ਇਹ ਸਾਹਮਣੇ ਬਣਿਆ ਹੋਇਆ ਜੀ ਗੁਰਦੁਵਾਰਾ ਟਿੱਬੀ ਸਾਹਿਬ, ਬਹੁਤ ਹੀ ਉੱਚੀ ਜਗ੍ਹਾ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਹੈ ਜੀ ਬਣਿਆ ਹੋਇਆ ਹੈਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਵਾਰਾ ਟਿੱਬੀ ਸਾਹਿਬ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਉੱਚੀ ਟਿੱਬੀ ਦੇ ਉੱਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਸੋ-ਪਾਸੇ ਜੰਗਲ ਹੈ ਤੇ ਵਿਚਾਲੇ ਜਿਹੜਾ ਗੁਰਦੁਆਰਾ ਸਾਹਿਬ ਹੈ ਬਣਿਆ ਹੋਇਆ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਦਾ ਗਾ ਵੀ ਜਿਹੜੀਆਂ ਮੁਗਲਾਂ ਦੀਆਂ ਫੌਜਾਂ ਉਹਨਾਂ ਦੀ ਭਾਲ ਕਰ ਰਹੀਆਂ ਨੇ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਜਿਹੜੀ ਮੁਲਾਕਾਤ ਹੈ ਜੀ ਉਹ ਪੀਰ ਸ਼ਹਿਨਸ਼ਾਹ ਦੇ ਨਾਲ ਹੁੰਦੀ ਹੈਗੀ। ਤੇ ਜਿਹੜਾ ਪੀਰ ਸ਼ਹਿਨਸ਼ਾਹ ਹੈਗਾ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਰਾਮ ਕਰਨ ਵਾਸਤੇ ਆਖਦਾ ਤੇ ਉੱਚੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਬਿਠਾ ਦਿੰਦਾ ਤੇ ਆਪ ਉਹ ਥੱਲੇ ਬੈਠ ਜਾਂਦਾ ਤਾਂ ਜੋ ਉਹ ਜਿਹੜੀ ਕੋਈ ਮੁਗਲਾਂ ਦੀ ਫੌਜ ਆਵੇ ਉਹਨਾਂ ਨਾਲ ਮੁਕਾਬਲਾ ਕਰ ਸਕੇ। ਤੇ ਜਦੋਂ ਮੁਗਲਾਂ ਦੀ ਫੌਜ ਉਹਨਾਂ ਕੋਲ ਆ ਕੇ ਕਹਿੰਦੀ ਹੈ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਦੇ ਉੱਤੇ ਤਾਂ ਨਹੀਂ ਆਏਗੇ, ਤਾਂ ਉਹ ਆਖਦਾ ਸਿਰਫ ਇੱਥੇ ਅੱਲਾ ਦਾ ਪੀਰ ਰਹਿੰਦਾ, ਇਸ ਜਗ੍ਹਾ ਦੇ ਉੱਤੇ ਹੋਰ ਕੋਈ ਨਹੀਂ ਰਹਿੰਦਾ। ਤਾਂ ਮੁਗਲਾਂ ਨੂੰ ਇੱਦਾਂ ਲੱਗਦਾ ਵੀ ਸਿਰਫ ਇਹ ਜਿਹੜਾ ਇਹ ਮਖੌਲੀਆ ਬੰਦਾ ਗਾ ਜਾਂ ਇਹ ਮੋਟੀ ਜਿਹੀ ਮੱਤ ਦਾ ਵੀ ਜਿਹੜਾ ਇਹਨੂੰ ਸਿਰਫ ਇਹ ਹੈ ਵੀ ਇਹ ਅੱਲਾ ਦਾ ਪੀਰ ਕਹਿ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਮੁਗਲਾਂ ਦੀ ਫੌਜ ਹੈ ਇਸ ਜਗ੍ਹਾ ਦੇ ਉੱਤੋਂ ਵਾਪਸ ਚਲੀ ਜਾਂਦੀ ਹੈਗੀ। ਤਾਂ ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਹੁਣ ਤੁਹਾਨੂੰ ਕਰਵਾਉਣੇ ਜੀ ਗੁਰਦੁਆਰਾ ਟਿੱਬੀ ਸਾਹਿਬ ਦੇ ਦਰਸ਼ਨ।
ਤੇ ਹੁਣ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਟਿੱਬੀ ਸਾਹਿਬ। ਉੱਚੀ ਜਗ੍ਹਾ ਦੇ ਉੱਤੇ ਕਾਫੀ ਜਿਹੜਾ ਇਹ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਹੈਗਾ ਤੇ ਬਹੁਤ ਘੱਟ ਲੋਕ ਆਉਂਦੇ ਨੇ ਜੀ ਇਸ ਜਗ੍ਹਾ ਦੇ ਉੱਤੇ। ਤੇ ਸਾਹਮਣੇ ਸ਼ੈੱਡ ਬਣਿਆ ਹੋਇਆ, ਪਹਿਲੇ ਪਾਸੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ। ਤੇ ਫਿਰ ਤੁਹਾਨੂੰ ਕਰਵਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਆਸੋ ਪਾਸੇ ਸਾਰੇ ਦਾ ਸਾਰਾ ਜੀ ਜੰਗਲ ਹੈਗਾ ਤੇ ਹਰਿਆਲੀ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀ ਥੋੜ੍ਹੀ ਮੋਟੀ ਠੰਡ ਜਿਹੜੀ ਇਸ ਜਗ੍ਹਾ ਦੇ ਉੱਤੇ ਹੈਗੀ ਹੈਗੀ। ਤੇ ਆਸੋ ਪਾਸੇ ਸਾਰੇ ਦਾ ਸਾਰਾ ਜਿਹੜਾ ਉਹ ਜੰਗਲ ਬਣਿਆ ਹੋਇਆ ਹੈਗਾ। ਤੇ ਸਾਹਮਣੇ ਬਣਿਆ ਹੋਇਆ ਗੁਰਦੁਆਰਾ ਟਿੱਬੀ ਸਾਹਿਬ ਦਾ ਦਰਬਾਰ ਸਾਹਿਬ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ ਦਰਬਾਰ ਸਾਹਿਬ ਦੇ ਅੰਦਰਲੇ। ਤੇ ਨਾਲ ਹੀ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਤੇ ਪੌੜੀਆਂ ਚੜ੍ਹ ਕੇ ਤੁਹਾਨੂੰ ਕਰਵਾਉਣੇ ਆ ਜੀ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ। ਇਤਿਹਾਸ ਜਿਹੜਾ ਜੀ ਪਹਿਲਾਂ ਆਪਾਂ ਤੁਹਾਨੂੰ ਸਾਰੇ ਦਾ ਸਾਰਾ ਦੱਸਤਾ ਸੀਗਾ। ਸਾਹਮਣੇ ਆ ਜਾਂਦਾ ਗੁਰਦੁਆਰਾ ਟਿੱਬੀ ਸਾਹਿਬ ਦਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈ ਜੀ ਇਹ, ਬਹੁਤ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੈਗਾ। ਪਰ ਇਹ ਦੇਖ ਲਓ ਸਾਹਮਣੇ ਸਮਾਰ ਕੇ ਇੱਕ ਵਾਰੀ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਲਓ ਜੀ। ਤੇ ਫੇਰ ਲੈ ਕੇ ਚੱਲਾਂਗੇ ਤੁਹਾਨੂੰ ਅੰਦਰ। ਤੇ ਸਾਰੇ ਦਾ ਸਾਰਾ ਆਸੋ ਪਾਸੇ ਜੰਗਲ ਹੈਗਾ ਤੇ ਕਾਫੀ ਹਰਿਆਲੀ ਹੈਗੀ ਆਸੇ ਪਾਸੇ ਇਸ ਜਗ੍ਹਾ ਦੇ ਉੱਤੇ, ਕਿਉਂਕਿ ਇੱਧਰਲੇ ਪਾਸੇ ਹਿਮਾਚਲ, ਜਿਵੇਂ ਜਿਵੇਂ ਆਪਾਂ ਹਿਮਾਚਲ ਵੱਲ ਜਾਈ ਜਾਂਦੇ ਹੋਗੇ ਤਾਂ ਹਰਿਆਲੀ ਹੈ ਜਿਹੜੀ ਵੱਧਦੀ ਜਾਂਦੀ ਹੈ।
ਦੇਖ ਲਓ ਆਸਾ ਪਾਸਾ। ਤੇ ਹੁਣ ਲੈ ਕੇ ਚੱਲਦੇ ਆਂਗੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇਹ ਅੰਦਰਲੇ ਪਾਸੇ ਬਣਿਆ ਹੋਇਆ ਹੈਗਾ ਦਰਬਾਰ ਸਾਹਿਬ ਦਾ ਅੰਦਰਲਾ ਪਾਸਾ ਜੀ। ਇੱਦਾਂ ਦਾ ਬਣਿਆ ਹੋਇਆ ਜੀ ਅੰਦਰਲੇ ਪਾਸੇ ਤੋਂ ਦਰਬਾਰ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਇਸ ਜਗ੍ਹਾ ਦੇ ਉੱਤੇ। ਤੇ ਇਹ ਦੇਖੋ ਜੀ, ਤੇ ਇੱਥੇ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਜਿਹੜਾ ਕਿ ਤੁਹਾਨੂੰ ਆਪਾਂ ਦੱਸਿਆ ਸੀਗਾ। ਸਾਰੇ ਦਾ ਸਾਰਾ ਇਤਿਹਾਸ ਤੁਸੀਂ ਪੜ੍ਹਨਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਮੋਟਾ ਮੋਟਾ ਤੁਹਾਨੂੰ ਇਤਿਹਾਸ ਆਪਾਂ ਦੱਸਤਾ ਸੀਗਾ ਜੀ। ਇਹ ਸੀ ਜੀ ਗੁਰਦੁਆਰਾ ਟਿੱਬੀ ਸਾਹਿਬ।
ਇਹ ਸੀ ਜੀ ਗੁਰਦੁਵਾਰਾ ਟਿੱਬੀ ਸਾਹਿਬ, ਜਿਹਦਾ ਤੁਹਾਨੂੰ ਆਪਾਂ ਇਤਿਹਾਸ ਵੀ ਦੱਸਿਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ। ਤੇ ਅੱਜ ਦਾ ਬਲੌਗ ਕਿਵੇਂ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।